ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨੇ ਵਿਆਹ ਕੀ
ਅੱਜ ਸਾਡੇ ਆਏ ਵੱਡੇ ਵੀਰ ਹੁਣੀ, ਸਭ ਤੋਂ ਵੱਡਾ ਵੀਰ ਹੈ।
ਕਾਕੇ ਦਾ ਤਾਇਆ।
ਕਾਕੇ ਦਾ ਸਭ ਤੋਂ ਵੱਡਾ ਤਾਇਆ, ਹਨਾ ਵੀਰ, ਇਦਾਂ ਹੀ ਆ?
ਤੇ ਸਭ ਤੋਂ ਛੋਟੀ ਉਮਰ ਦਾ।
ਸਭ ਤੋਂ ਵੱਡਾ ਤੇ ਸਭ ਤੋਂ ਛੋਟੀ ਉਮਰ ਦਾ।
ਤੇ ਬਹੁਤ ਬਹੁਤ ਖੁਸ਼ੀ ਹੋਈ ਇਹਨੂੰ।
ਆਹੋ।
ਆਏ ਆ।
ਰੌਣਕ ਲੱਗੀ।
ਵਾਲਿਆਂ ਨੂੰ ਮੁਬਾਰਕਾਂ ਹੋਣ।
ਇਹ ਖੁਸ਼ੀ ਦਾ ਰੱਬ ਨੇ ਮੌਕਾ ਦਿੱਤਾ, ਕਾਕਾ ਵੇਖਣ ਆਏ ਆ।
ਤੇ ਮਨਜੋਤ ਦੀ ਮਾਸੀ ਦਾ ਮੁੰਡਾ ਤੇ ਸੋਨੂ ਦੀ ਭੂਆ ਦਾ ਮੁੰਡਾ।
ਹਾਂਜੀ।
ਹਨਾ, ਨਿੱਕਾ ਜਿਹਾ ਉਹ ਵੀ।
ਉਹ ਵੀ ਨਿੱਕਾ ਜਿਹਾ ਉਹਦਾ ਹੈਗਾ, ਸਭ ਤੋਂ ਵੱਡਾ, ਪਰ ਉਮਰ ਥੋੜੀ ਹੈ।
ਉਮਰ ਥੋੜੀ, ਛੇਤੀ ਬਾਪੂ ਬਣ ਗਿਆ।
ਹਾਂ, ਉਮਰ ਅਜੇ ਨਿੱਕੀ ਜੀ ਆ, ਦਾੜੀ ਵੀ ਕਾਲੀ ਆ ਤੇ ਸਾਡੀ ਚਿੱਟੀ ਹੋ ਗਈ ਸਗੋਂ।
ਦੀਦੀ ਵੱਲ ਵੇਖ ਕੇ ਕਹਿ ਸਕਦੇ ਨਿੱਕੀ ਜੀ ਆ।
ਸਾਡੀ ਭਾਬੀ ਵੇਖੋ ਵੇ, ਸਾਡੀ ਭਾਬੀ ਨਹੀਂ ਲੱਗਦੀ ਅਜੇ ਤੇ ਵੇਖ।
ਟ੍ਰਿਮ।
ਮਜ਼ਾਕ ਨਹੀਂ ਭਾਬੀ।
ਸਹੀ ਗੱਲ ਆ।
ਮੈਂ ਸੁਮਣਾ ਕਿਸੇ ਵੇਲੇ ਕਹਿ ਦਿੰਦਾ ਨਾ, ਮੈਂ ਤੁਹਾਡੇ ਨਾਲ ਭਾਬੀ ਚੰਗੀ ਜੇ, ਵੇਖੋ ਫਿੱਟ ਆ ਜੇ ਪੂਰੀ।
ਤੁਸੀਂ ਵੀ ਮਿਹਨਤ ਕਰਿਆ ਕਰੋ ਨਾ।
ਭਾਬੀ ਦੌੜ ਲਾਉਂਦੀ ਆ।
ਇਹ ਭਾਬੀ ਜੀ ਨੌ, ਉਹ ਭਾਬੀ ਦਾ ਮੁੰਡਾ।
ਹਾਂ। ਆ ਵੀਰ ਹੋਣਾ ਦੀ ਨੂੰਹ ਆ, ਸੰਦੀਪ ਕੌਰ।
ਬਾਹਰੋਂ ਆਇਆ। ਉਹ ਬਾਹਰੋਂ ਆਇਆ।
ਬੂਥਾ ਚੁੱਕੋ।
ਉਹਨੇ ਆਪਣੇ ਗਲ 'ਚ ਲਿਖ ਕੇ ਪਾਇਆ ਵੀ ਮੈਨੂੰ ਭੁੱਲ ਜਾਂਦਾ ਨਾ ਕੋਈ ਲੱਭ ਲੂ।
ਆਹੋ। ਉਹ ਗਲ 'ਚ ਤੇ ਆਉਂ ਪਾਇਆ ਜਿੱਦਾਂ ਮੰਦ ਬੁੱਧੀ ਹੁੰਦੀ ਜਿਵੇਂ ਵੀ ਜੇ ਵੇਖ ਕੇ ਕੋਈ ਛੱਡ ਜੇ। ਇੱਧਰ ਆ ਮੁੰਡਾ ਜਗਰਾਜ ਸਿੰਘ ਜੱਗਾ।
ਸਾਰਿਆਂ ਦੀ।
ਇਹ ਮੁੰਡਾ ਵਾ ਬਾਹਰ ਯੂਰਪ 'ਚ।
ਮਿਰਚ ਡਾਈ।
ਕਿਹੜੀ ਕੰਟਰੀ?
ਕੰਟਰੀ ਦਾ ਪੁੱਛ ਲਓ।
ਕੰਟਰੀਆਂ ਬੜੀਆਂ।
ਕੰਟਰੀ ਦਾ ਮੈਨੂੰ ਆਪ ਨਹੀਂ ਪਤਾ, ਮੈਂ ਇੱਕ ਚ ਰਵਾਂ ਤੇ ਤਾਂ ਵਾ। ਇਹ ਸਾਰੀਆਂ ਕੰਟਰੀਆਂ ਘੁੰਮਦਾ ਮੁੰਡਾ।
ਚੰਗਾ ਹੀ ਹੈਗਾ।
ਆਹੋ।
ਇਹ ਕਿਹੜੀ ਘੁੰਮ
ਕੰਟਰੀਆਂ ਘੁੰਮਣ ਡਿਆ।
ਹੂੰ ਹੂੰ ਸਾਡੇ ਵਰਗਾ ਕੋਈ ਇੱਕ ਚ ਨਹੀਂ ਆਇਆ ਗਿਆ, ਮੁੰਡੇ ਨੇ ਸਾਰੀਆਂ ਵੇਖ ਲਈਆਂ ਵਾ।
ਆਹ।
ਕਰਮਾਂ ਵਾਲਾ, ਕਰਮਾਂ ਵਾਲਾ। ਕਿਉਂ ਜੱਗੇ? ਹੈਂ?
ਸਹੀ ਗੱਲ ਆ।
ਬੋਲ ਪਾ।
ਬਿਲਕੁਲ ਚਾਚਾ ਜੀ, ਹਾਂਜੀ।
ਜੱਗਾ ਡਾਊਨ।
ਜੱਗਾ ਡਾਊਨ ਆਇਆ ਸਾਡਾ। ਜੱਗਾ ਡਾਊਨ ਤੇ ਇਹਦੀ ਵੇਖੋ ਧੌਣ, ਇਹ ਪਤਾ ਨੀ ਕੀ ਬਿੱਲੀਆਂ ਜਿਹੀਆਂ ਬਣਾਈਆਂ ਇਹਨੇ।
ਇਹਦੇ ਸਿਰ ਤੇ ਬਦਮਾਸ਼ੀ ਕੀਤੀ।
ਜੱਗੇ, ਇਹ ਕੀ ਆ?
ਇਹ ਬਦਮਾਸ਼ੀ ਦੇ ਚਿੰਨ੍ਹ।
ਟਾਟੂ।
ਇਹ 10 ਵੱਜ ਗਿਆ।
ਹੂੰ, ਟੈਟੂ ਬਣਾਇਆ ਉਹਨੇ।
ਆਹ।
ਉਹ ਦਾਤਨ ਲਗਾਇਆ।
ਹੋਰ ਵੀਰ ਜੀ, ਤੁਸੀਂ ਸੁਣਾਓ ਕੋਈ ਗੱਲਬਾਤ?
ਵਧੀਆ ਵਧੀਆ।
ਕਿੱਦਾਂ ਸਿਹਤਾਂ?
ਸਿੱਧਾ ਤੁਹਾਡੇ ਸਾਹਮਣੇ ਹੀ ਹੈ, ਠੀਕ ਠਾਕ, ਵਧੀਆ।
ਇਹ ਤਾਂ ਵਧੀਆ।
ਸਹੀ ਆ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਵਾ। ਪੂਰੀ ਪੂਰੀ।
ਠਹਿਰ ਕੇ ਹੋਰ ਸਹੀ ਹੋ ਜਾਣੀ ਹੈ।
ਹੋ ਗਿਆ।
ਆਹ।
ਸਹੀ ਗੱਲ ਆ। ਚਲ ਚੰਗੀ ਗੱਲ ਆ, ਸਹੀ ਰਹਿਣੀ ਚਾਹੀਦੀ ਹੈ।
ਹਾਂ।
ਕਿਸੇ ਤਰ੍ਹਾਂ ਰਵੇ ਨਾ।
ਬਿਲਕੁਲ ਬਿਲਕੁਲ।
ਆਹੋ।
ਖੁਸ਼ ਰਹੋ ਤੂੰ ਸਦਾ।
ਇੱਧਰ ਬੈਠੇ ਸਾਡੇ ਫੁੱਫੜ ਹੋਣੀ।
ਹਾਂ।
ਕਵੀਸ਼ਰੀ ਜਥਾ।
ਹਾਂ।
ਹਰਬੰਸ ਸਿੰਘ ਰਿਆੜ।
ਹਾਂ।
ਇੱਧਰ ਸਾਡਾ ਵੱਡਾ ਵੀਰ।
ਸਤਿ
ਮਾਸਟਰ ਸਾਹਿਬ।
ਹਾਂ, ਮਾਸਟਰ ਸਾਹਿਬ। ਵੇਖ ਹੁਣ ਭਰਾ ਭਰਾ ਬਹਿੰਦੇ।
ਇਹ ਉਦੈਦੀਪ ਸਿੰਘ ਵਲੌਗਰ ਹੈ ਉਹਦੇ।
Tractor mechanic.
Tractor mechanic ਹੈ, ਟਰੈਕਟਰ, ਮੋਟਰਸਾਈਕਲ ਮਕੈਨਿਕ ਹੀ, ਜਿਹੜੀ ਚੀਜ਼ ਦੀ ਮਰਜ਼ੀ ਕਰਾ ਲਓ। ਹੈਂ?
ਬੰਦ ਨਹੀਂ ਕਰਨੇ, ਪਕਾਉਣੇ ਆ।
ਮਸ਼ੀਨਰੀ ਸਾਰੀ ਖੋਲ ਲੈਂਦਾ ਵਾ ਸੁੱਖ ਨਾਲ। ਫਿੱਟ ਹੋਣਾ ਬਾਅਦ ਦੀ ਗੱਲ ਵਾ।
ਫਿੱਟ ਵੀ ਹੋ ਜਾਂਦੀ ਹੈ।
ਹੈਂ?
ਫਿੱਟ ਵੀ ਹੋ ਜਾਂਦੀ।
ਹੋ ਜਾਂਦੀ ਹੈ।
ਕਰੀ ਦੀ ਨਹੀਂ।
ਹੂੰ।
ਗੱਲ ਕਹਿੰਦਾ।
ਇਹਨਾਂ ਭਰਾਵਾਂ ਭਰਾਵਾਂ ਦੀ ਵਾਹ ਇਹ ਭਰਾ।
ਗੱਲ ਕਹਿੰਦਾ ਵੀ ਭੁੱਲੀ।
ਇਹ ਭਰਾ ਸਾਡਾ ਸਭ ਤੋਂ ਵੱਧ ਮਜ਼ਾਕੀਆ ਵਾ।
ਸਹੀ ਗੱਲ ਆ। ਅੱਜ ਪਤਾ ਨਹੀਂ ਕਿਉਂ ਸੰਗਣ ਡਿਆ ਤੁਸੀਂ।
ਨਹੀਂ ਸੰਗਣਾ ਕਿਉਂ?
ਹੂੰ।
ਚਾਹ ਛੱਟ ਮੈਂ ਵਾਲਾ।
ਬੋਲਣ ਜੋਗਾ ਹੋਏ ਨਹੀਂ ਅਜੇ।
ਬੋਲਣ ਜੋਗਾ ਕਰ ਦਈਏ ਫਿਰ।
ਨਹੀਂ ਨਹੀਂ, ਹੱਸ ਗਿਆ।
ਹਾਂ।
ਫਿਰ ਬੋਲੇ ਤਾਰਾ ਰਾ ਰਾ ਰਾ।
ਸੰਗਦੇ ਨਹੀਂ।
ਡਾਂਸ ਹੀ ਬਹੁਤ ਕਰਦੇ ਆ।
ਆਹੋ, ਡਾਂਸ ਵੀ ਘੈਂਟ ਹੁੰਦਾ ਵੇਖਣ ਵਾਲਾ।
ਹਾਂ, ਸੰਗਣ ਵਾਲੇ ਨਹੀਂ ਹੈ।
ਕੋਈ ਨਹੀਂ, ਕਰਾਂਗੇ ਕਦੇ।
ਕਦੋਂ?
ਜਦੋਂ ਹੋ ਗਏ ਕਰਨ ਜੋਗੇ।
ਇਹ ਹੈ ਵੀ ਬੜਾ ਮਹਿੰਗਾ ਐਕਟਰ, ਸਾਨੂੰ ਕਹਿ ਲਾਰੇ ਲਾ ਦਿੰਦੇ, ਅਸੀਂ ਮੈਂ ਆਉਣਾ ਹੀ ਹਾਂ।
ਆਹੋ, ਤੇ ਆਉਂਦੇ ਹਨ।
ਆਵਾਂਗੇ, ਆਵਾਂਗੇ।
ਅਜੇ ਬੁਕਿੰਗ ਬੜੀ ਚੱਲਣ ਡਈ ਹੈ।
ਹੈਂ?
ਅਜੇ ਬੁਕਿੰਗ ਕਿਉਂ ਬੜੀ ਚੱਲਣ ਡਈ ਹੈ?
ਹਾਂ।
ਇਹ ਭੱਲੇ ਭੱਲੇ ਨਾਲ ਬੁਕਿੰਗ ਹੈ ਨਾ।
ਆਹੋ।
ਆ ਵੇਖੋ ਹੁਣ ਗਰਮੀਆਂ 'ਚ ਕਿਹੜੇ ਡਿੱਗਦੇ ਆ, ਮੁੜ ਕੇ ਫਿਰ ਆ ਜਾਓ।
ਗਰਮੀਆਂ 'ਚ ਮੇਰੇ ਖਿਆਲ ਨਹੀਂ ਡਿੱਗਦਾ ਨਹੀਂ ਕੋਈ।
ਸਟਰੋਂਗ ਆ।
ਸਟਰੋਂਗ ਹੈ। ਕਿਉਂ ਜੱਗਾ ਸਿੰਘ?
ਹਾਂਜੀ ਭਾਜੀ।
ਇਹ ਆ ਸਾਡਾ ਜੱਗਾ ਡੌਨ, ਜਿਹਦੇ ਸਿਰ ਤੇ ਸਾਡੀ ਉੱਚੀ ਧੌਣ। ਕਿਉਂ ਜੱਗੇ?
ਸਹੀ ਗੱਲ ਆ।
ਹੈ ਕਿ ਨਹੀਂ? ਹੈਗੀ ਆ। ਇੱਦਾਂ ਦੇ ਬੰਦੇ ਜ਼ਰੂਰੀ ਹੁੰਦੇ ਆ।
ਪਿੰਡ ਦੇ ਆਲੇ ਦੁਆਲੇ ਸੜਕਾਂ।
ਕਿਉਂ ਜੱਗੇ? ਉਹਦਾ ਗੁਜ਼ਾਰਾ ਵੀ ਹੈ ਨਹੀਂ। ਆਹੋ।
ਸੰਦੀਪ।
ਤੂੰ ਠੀਕ ਆ, ਤੂੰ ਕੀ ਆ?
ਕੀ ਆਖਣ ਡਿਆ ਚਾਚਾ?
ਹਾਂਜੀ ਚਾਚਾ ਜੀ।
ਸੰਦੀਪ ਨੂੰ ਸਵਾ ਦਿਓ, ਬਾਕੀ ਗੱਲਾਂ ਬਾਅਦ 'ਚ। ਮੈਂ ਸੰਦੀਪ ਨੂੰ ਸਵਾ ਦਿਓ, ਬਾਕੀ ਗੱਲਾਂ ਬਾਅਦ 'ਚ।
ਆਹੋ।
ਕਿਉਂ ਉੱਡ ਗਈ ਚਾਹ ਪੀ ਕੇ?
ਚਾਹ ਪੀ ਕੇ ਉੱਠ ਜਾਂਦੀ ਆ।
ਹੈਂ?
ਉਹ ਨਹੀਂ ਮੋਟੀ।
ਚਾਹ ਪੀ ਲਓ ਇੱਕ ਦੋ ਵਾਰੀ, ਫੇਰ ਉੱਠ ਜਾਂਦੀ ਆ।
ਕੌਣ ਆਂਦਾ ਮੋਟੀ ਹੈ? ਮੋਟੀ ਹੋ ਗਈ ਸੰਦੀਪ?
ਨਹੀਂ ਨਹੀਂ, ਠੀਕ।
ਨਹੀਂ, ਲੱਗਦੀ ਤੇ ਨਹੀਂ, ਲੱਗਦੀ ਤੇ ਨਹੀਂ ਹੈ।
ਓਏ ਐਵੇਂ ਆਖੀ ਜਾਂਦੇ ਯਾਰ।
ਐਵੇਂ ਝੂਠ ਬੋਲੀ ਜਾਂਦੇ ਆ ਨਾ। ਆਹੋ, ਉਹਨੂੰ ਵਹਿਮ ਪਾਤਾ, ਉਹਨੂੰ ਤਾਂ ਹੀ ਨੀਂਦ ਆਈ ਜਾਣ ਡਈ।
ਮੈਂ ਪਾ ਦਾ ਜੀਰਾ ਘੋਲ ਘੋਲ ਪੀ ਜਾਂਦੀ ਆ ਵੀ ਮੈਂ ਲਿੱਸੀ ਹੋ ਜਾਂ।
ਵੇਖੀ ਕਿ ਜੀਰੇ ਦੀ ਪਾਣ ਇਹਨਾਂ ਹੁੰਦਾ ਵੀ ਮੁੜ ਕੇ ਇੰਨਾ ਵੀ ਨਾ ਪੀ।
ਹੁੰਦਾ ਵੀ ਸਭ।
ਗਰਮ ਕਰ ਲੈਂਦੀ ਆ, ਪੀ ਲੈਂਦੀ, ਰਹਿ ਲੈਂਦੀ ਆ, ਪੀ ਲੈਂਦੀ ਆ।
ਘਟਿਆ, ਐਕਸਰਸਾਈਜ਼ ਕੀਤਾ ਹੀ ਘਟਣਾ ਹੀ।
ਹਾਂ, ਸਹੀ ਗੱਲ।
ਸੈਰ ਕਰਿਆ ਕਰਨ।
ਨਹੀਂ, ਬਾਬੇ ਠੀਕ ਜਿਹੀ ਹੈਗੀ ਆ, ਨਹੀਂ ਸਿਹਤ ਠੀਕ।
ਨਹੀਂ।
ਤੇ ਲੈ ਕੇ ਰੱਖਿਆ ਵਾ ਨਾ।
ਆਂਦੇ ਮੋਟਾਪੇ ਦਾ ਹੱਲ ਹੀ ਐਕਸਰਸਾਈਜ਼ ਹੈ।
ਉੱਥੇ
ਜੀਰਾ ਤੇ ਸੌਂਫ ਦੇ ਵਿੱਚ ਨਿੰਬੂ ਥੋੜਾ ਜਿਹਾ ਪਾ ਕੇ ਨਾ।
ਰੱਸੀ ਟੱਪਿਆ ਹੁੰਦਾ।
ਉਹਨੂੰ ਪੀਓ ਤੇ ਫਰਕ ਪੈਂਦਾ, ਪੋਚਾ ਲਾਓ ਬਹਿ ਕੇ।
ਹੈਂ? ਰੱਸੀ, ਆਹੋ, ਉਹ ਸਭ ਤੋਂ ਵਧੀਆ ਈ।
ਹੈ ਨਾ।
ਮੰਨਣ ਟਪਾਇਆ ਕਰਨੀ ਹੁਣ।
ਰੱਸੀ ਟੱਪਿਆ ਲੰਨੇ ਪੇੜ ਰੱਸੀ ਟੱਪਿਆ ਹੁੰਦਾ ਸੀ।
ਹੂੰ, ਉਹ ਫਿਰ ਆਹ ਚੀਜ਼ ਹਿਲਦੀ ਹੈ ਨਾ।
ਦੀਦੀ ਆ ਫੜੋ।
ਹੈਂ?
ਮੰਨੇ ਨੂੰ ਰੱਸੀ ਟਪਾਇਆ ਕਰਨੀ।
ਮੰਨੂ ਨੂੰ, ਮੰਨੂ ਮਨਪ੍ਰੀਤ ਨੂੰ।
ਆਏ।
ਨਹੀਂ, ਮੈਂ
ਅੱਛਾ, ਅੱਛਾ।
ਇਹਦੇ ਖਾ।
ਨਹੀਂ, ਉਹਦਾ ਹੁਣ ਇਹ
ਇੱਕ ਲੱਤ ਏਦਾਂ ਤਾਂ ਕਰਕੇ ਤੇ ਥੱਲੇ ਰੱਸੀ ਲੰਘਾ ਦੀ, ਫਿਰ ਦੂਜੀ ਲੰਘਾ ਦੀ।
ਨਹੀਂ, ਹੁਣ ਬੜਾ ਫਰਕ ਪੈ ਗਿਆ, ਹੁਣ ਪਤਲੀ ਹੋ ਗਈ ਆ।
ਨਹੀਂ, ਸਾਈਕਲ ਚਲਾਉਂਦੀ ਹੈ ਚਾਚੀ?
ਚਲਾਇਆ ਇੱਕ ਦਿਨ, ਉਹਦੀ ਪੱਥਰੀ ਹਿੱਲ ਗਈ।
ਚਲਾਇਆ ਸੀ ਇੱਕ ਦਿਨ।
ਪੱਥਰੀ ਹੈ।
ਆ ਪੱਥਰੀ ਸੀ।
ਇੱਕ ਦਿਨ ਪੱਥਰੀ ਹਿੱਲ ਗਈ ਉਹਦੀ।
ਅੱਛਾ।
ਦੂਜੇ ਦਿਨ ਚਲਾਇਆ ਤੇ ਸ੍ਰੀ ਹਰਗੋਬਿੰਦਪੁਰੋਂ ਆਪ ਲਿਆਉਣਾ ਪਿਆ ਜਾ ਕੇ।
ਨਹੀਂ, ਹੁਣ ਦਵਾਈ ਦਵੂਈ ਖਾਧੀ, ਠੀਕ ਆ ਹੁਣ ਠੀਕ ਜਾਊ ਵੇ। ਗਰਮੀ ਜ਼ਿਆਦਾ ਘਟਦਾ ਭਾਰ।
ਪੱਥਰੀ ਕਰਕੇ ਨਹੀਂ ਨਾ ਚੱਲਦਾ ਫਿਰ ਉਹਦੇ, ਜੇ ਚਲਾਉਂਦੀ ਆ ਤਾਂ ਇੱਥੇ ਮੁੜ ਕੇ ਪੀੜ ਨਿਕਲਦੀ ਉਹਦੇ।
ਅੱਛਾ।
ਹੂੰ, ਫਿਰ ਉੱਦਾਂ ਚਲਾਇਆ ਸੀ ਥੋੜੇ ਕੁ ਦਿਨ ਉਹਨੇ, ਫਿਰ ਛੱਡਿਆ ਥੋੜਾ ਜਿਹਾ।
ਨਹੀਂ ਖਾਧੀ ਦਵਾਈ ਜੇ?
ਹੁਣ ਦਵਾਈ ਲਿਆਂਦੀ ਉਹਦੀ।
ਹੁਣ ਸਕੈਨ ਕਰਾਉਣੀ ਹੈ।
ਹੁਣ ਕਿੱਥੋਂ ਲਿਆਂਦੀ?
ਹੁਣ ਇਹ ਆਹ, ਬਟਾਲੇ।
ਬਾਹਰ ਨੂੰ ਲਿਆਂਦੀ ਆ ਬਟਾਲੇ।
ਅੱਛਾ ਅੱਛਾ।
ਹੂੰ।
ਤੇ ਹੁਣ ਸਕੈਨ ਕਰਾਉਣੀ ਹੈ ਬਸ।
ਕਿੰਨੇ?
ਮੈਂ ਹੋ ਜਾਣਾ ਠੀਕ ਮਨਪ੍ਰੀਤ।
ਪੱਥਰੀ ਆ।
ਇਹ ਕਦੋਂ ਦੀ ਹੈ?
ਅੱਜ ਜਦੋਂ ਸਾਈਕਲ ਲਿਆਂਦਾ ਫਿਰ ਪਤਾ ਲੱਗਾ ਪੱਥਰੀ ਆ।
ਉਹ ਸਾਈਕਲ ਨੇ ਦੱਸਿਆ ਸੀ।
ਪੱਥਰੀ ਇਹ ਲੱਗੀ, ਬਾਅਦ ਚ ਪੀੜ ਹੋਣੀ ਸ਼ੁਰੂ ਹੋ ਗਈ। ਪਹਿਲਾਂ ਪੀੜ ਹੀ ਨਹੀਂ ਹੁੰਦੀ ਸੀਗੀ, ਪੱਥਰੀ ਦਾ ਪਤਾ ਹੀ ਨਹੀਂ ਸੀਗਾ।
ਹੁਣ ਚੱਲਣੀਆਂ ਕੁਲਫੀਆਂ। ਭਾਬੀ, ਕਿੱਦਾਂ ਦੀ ਲੱਗੀ ਕੁਲਫੀ?
ਬਹੁਤ ਵਧੀਆ।
ਹੈ?
ਬਹੁਤ ਵਧੀਆ।
ਦੰਦ ਤੇ ਨੀ ਠਾਰਦੀ ਹੈ?
ਜੇ ਠਾਰੂ ਉਦੋਂ ਹਟ ਜਾਂਗੇ, ਹੁਣ ਜੇ ਠਾਰੂ ਉਦੋਂ ਹਟ ਜਾਂਗੇ।
ਉਹ ਮੰਨਾ ਵੀ ਅੰਦਰ ਫੜ ਕੇ ਬੈਠਾ ਹੋਇਆ।
ਆਹੋ।
ਉਹ ਪੜਨ ਡਿਆ ਉੱਤੇ ਵੀ ਕਾਹਦੀ ਬਣੀ।
ਆਹੋ।
ਫੋਨ ਤੋਂ ਸਰਚ ਮਾਰਨ ਡਿਆ ਸੀ।
ਮੰਨੇ ਨੂੰ ਤਾਂ ਨਾ ਠੰਡੀ ਲੱਗਣ ਡਈ ਨਾ ਗਰਮ ਲੱਗਣ ਡਈ।
ਹੈ?
ਮੰਨੇ ਨੂੰ ਐਵੇਂ ਨਾ ਠੰਡੀ ਨਾ ਗਰਮ।
ਆਹੋ।
ਹੈਨੀ?
ਇੰਨੀ ਨਹੀਂ ਠੰਡੀ ਹੈਗੀ, ਵਧੀਆ ਗਰਮੀਆਂ ਦਾ ਤੋਹਫਾ।
ਉਹ ਇਹ ਪੌਣੀ ਪੌਣੀ ਖਾ ਵੀ ਗਈ ਹੈ।
ਆਹੋ। ਦੋ ਟੱਕੀਆਂ ਵੱਡੀਆਂ ਇੰਨੀ ਕੁ।
ਇੱਕੋ ਹਿੱਸਾ ਰਹਿ ਗਿਆ ਬਸ। ਫੁੱਫੜ ਹੋਣਾ ਵੀ ਲਪੇਟਤਾ ਕਾਗਜ਼ ਵੇ। ਫੁੱਫੜ, ਲੱਗਦੀ ਨੀ ਦੰਦਾਂ ਨੂੰ ਠੰਡੀ?
ਨਾ, ਇੰਨੀ ਠੰਡੀ ਆਈ ਨਹੀਂ।
ਹਾਂ।
ਨਹੀਂ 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 ਠੰਡੀ।
ਉਹ ਸਗੋਂ ਬਰਫ ਵਾਲੀ ਉਹਦੋਂ ਖੱਟੀਆਂ ਵਧੀਆ ਸੀ।
ਇੱਕ ਉਹ ਮਗਰ ਬੈਠਾ ਵੇ।
ਬਰਫ ਵਾਲੀ ਸਵਾਦ ਤੇ ਕੋਈ ਹੁੰਦਾ ਨਹੀਂ ਹੈ।
ਕਿੱਡੇ ਮਜ਼ੇ ਲੈਣ ਡਿਆ।
ਮੈਂ ਨਹੀਂ ਹੁੰਦਾ ਜਿਹਦਾ ਰੰਗ ਨਹੀਂ ਪਾਇਆ ਹੁੰਦਾ, ਜੀਭ ਸਾਰੀ ਨੀ।
ਉਹ ਸਗੋਂ ਵਧੀਆ ਲੱਗਦੀ ਉਹ।
ਵਧੀਆ ਹੁੰਦੀ ਆ।
ਉਹ ਜਿਹੜੀ ਸੰਤਰੇ ਜਿਹੀ ਵਾਲੀ ਨਹੀਂ ਆਉਂਦੀ ਹੁੰਦੀ, ਉਹ ਸਗੋਂ ਸਵਾਦ ਲੱਗਦੀ, ਪਾਣੀ ਜਿਹਾ ਨਿਰਾ ਹੀ।
ਆਹੋ।
ਚਾਚੂ, ਸਵਾਦ ਤੇ ਹੋਣਾ ਚਾਹੀਦਾ ਨਾ ਆਪਣਾ ਸੰਤਰਾ, ਸਵਾਦ ਹੀ ਹੁੰਦਾ, ਹੁੰਦੇ ਕੁੱਖ ਨਹੀਂ ਵਿੱਚ, ਰੰਗ ਹੀ ਹੁੰਦਾ ਹੀ ਬਸ।
ਬਰਫ ਬਰਫੀ ਆਉਣੀ ਆ।
ਉਹ ਜਿਹੜੇ ਪੈਪ ਜਿਹੇ ਹੁੰਦੇ ਹੁੰਦੇ, ਉਹ ਕਿੰਨੇ ਸਵਾਦ ਲੱਗਦੇ ਹੁੰਦੇ।
ਆਹੋ ਆਹੋ।
ਹੈਗੇ ਨਾ।
ਨਹੀਂ, ਇੱਕ ਜਿਹੜੀਆਂ ਉਹ ਕੁੱਪੇ ਜਿਹੇ ਚ ਨਹੀਂ ਬਣਾ ਕੇ ਦਿੰਦੇ ਹੁੰਦੇ, ਤੀਲਾ ਕਾਨਾ ਜਿਹਾ ਲਾ ਕੇ, ਉਹ ਬੜੀ ਸਵਾਦ ਲੱਗਦੀ ਆਹੋ, ਉਹ ਲਾਚੀ ਪਾਈ ਹੁੰਦੀ ਉਹ ਚ ਉਹਨਾਂ ਨੇ ਹਨਾ, ਉਹ ਬੜੀ ਸਵਾਦ ਲੱਗਦੀ ਹੁੰਦੀ ਹੈ।
ਉਹ ਬਹੁਤ ਮਹਿੰਗੀ ਉਹ।
ਸ਼ਮਰੀਤ ਦੀਆਂ ਤੇ ਉਦਾਂ ਬੰਦ ਕਰਤੀਆਂ।
ਸਾਡੇ ਕਾਦੀਆਂ ਤੋਂ ਮਿਲਦੀ ਆ ਖੋਏ ਵਾਲੀ ਕੁਲਫੀ, ਉਹ ਖੋਏ ਵਾਲੀ ਕੁਲਫੀ ਉਹ ਬਹੁਤ ਸਵਾਦ ਆ।
ਪਰ ਮੈਨੂੰ ਬਸ ਸੌਫਟ ਹੀ ਸਵਾਦ।
ਮੱਟ ਵਾਲੀ ਕੁਲਫੀ ਉਹਨੂੰ ਕਹਿੰਦੇ ਆ।
ਮੱਟ ਵਾਲੀ।
ਮੱਟ ਵਾਲੀ।
ਉਹ ਜਿਹੜੀ ਉਹ ਲੋਹੇ ਦੇ ਕੁੱਪਿਆਂ ਜਿਹਾਂ ਚ ਬਣਾਉਂਦੇ ਆ।
ਹਾਂ।
ਉਹ ਬੜੀ ਸਵਾਦ ਬਣਦੀ।
ਵਿੱਚ ਸੇਵੀਆਂ ਜਿਹੀਆਂ ਪਾ ਕੇ।
ਸੰਦੀਪ ਹੋਣੀ।
ਸੰਦੀਪ ਤੇ ਸੁਮਨ।
ਗੂੰਦ ਗਾਂ ਪਾ ਕੇ ਵਿੱਚ।
ਤੇ ਕਾਕਾ।
ਸੰਦੀਪ, ਹੂੰ।
ਹਾਂ।
ਉਹ ਨੀਂਦ ਆਈ ਆ, ਸੌਂ ਗਈ ਸ਼ਾਇਦ।
ਗੂੰਦ ਗਾਂਦ ਪਾ ਕੇ, ਸੇਵੀਆਂ ਜਿਹੀਆਂ ਪਾ ਕੇ।
ਆਹੋ।
ਉਹਨੂੰ ਮੱਟ ਵਾਲੀ ਕੁਲਫੀ ਕਹਤੇ ਹੈ।
ਮੈਨੂੰ ਬਸ ਸੌਫਟ ਹੀ ਪਸੰਦ ਆ।
ਜਦੋਂ
ਉਹ ਸਵਾਦ ਵੀ ਬੜੀ ਲੱਗਦੀ ਹੈ।
ਅੱਗੇ 10 ਰੁਪਏ ਦੀ, ਹੁਣ ਤੇ 50-60 ਦੀ ਹੋਊ।
ਨਾ, ਹੁਣ ਮੈਂ ਕਿਹਾ 30-40 ਦੀ ਦਿੰਦੇ ਹੋਣੇ। ਅੱਗੇ 10 ਦੀ ਆ ਜਾਂਦੀ ਹੁੰਦੀ।
ਅੱਗੇ 10 ਦੀ ਹੁੰਦੀ।
ਹਾਂ, ਪਹਿਲਾਂ ਬਥੇਰੇ ਬੜੀਆਂ ਖਾਂਦੇ ਹੁੰਦੇ, ਹੁਣ ਨਹੀਂ।
ਨਾ ਦੱਸ ਆਇਆ।
ਹੁਣ ਸਫਾਈ ਨਹੀਂ ਰਹਿੰਦੀ, ਕਰਦੇ ਹੋਣੇ ਨਹੀਂ ਹਨਾ, ਸਫਾਈ ਨਹੀਂ ਰਹਿੰਦੀ। ਤੀਲਾ ਨਾ ਖਾ ਜੀ ਹੁਣ ਕੇ।
ਅੱਜ ਹੈਗੀ ਇਹਨੇ।
ਮੈਂ ਧਿਆਨ ਫੋਨ 'ਚ, ਕੀ ਪਤਾ ਤੀਲਾ ਵੀ ਖਾ ਜੇ।
ਆਹੋ।
ਇਹਦੀ ਕਿਦੋਂ ਸਟਾਰਟ ਹੋ ਗਈ ਅੰਮਾ?
ਭਾਬੀ ਦੇ ਕਿੰਨੇ ਮਜ਼ੇ ਲੈਣ ਡਈ ਵੇ। ਪਹਿਲਾਂ ਦੀ ਮੈਂ ਖਾਣੀ ਨਹੀਂ, ਹੁਣ ਵੇ।
ਨਿਆਣਿਆਂ ਨੇ ਕਿੱਦਾਂ ਚੁੱਕਦੀ।
ਹੁਣ ਸਵਾਦ ਲੱਗਣ ਡਈ।
ਸਵਾਦ ਲੱਗੀ ਨਾ?
ਹੁਣ ਪਿੱਚ ਪਿੱਚ ਲਾਈ ਵੇ।
ਹੁਣ ਸਵਾਦ ਲੱਗਦੀ ਆ।
ਕਹਿੰਦੇ ਐਵੇਂ ਸਵਾਦ ਵੇਖਣ ਤੋਂ ਬਿਨਾਂ ਨਹੀਂ ਮਨਾ ਕਰੀ ਜਾਈਦਾ ਹੁੰਦਾ।
ਆਹੋ ਆਹੋ।
ਸਹੀ ਗੱਲ ਆ, ਸਵਾਦ ਬਹੁਤ ਵਧੀਆ।
ਉਹ ਪਹਿਲਾਂ ਦੰਦੀਆਂ ਵੱਢ ਕੇ ਖਾਣ ਡਈ ਤੇ ਹੁਣ ਥੋੜੀ ਰਹਿ ਗਈ ਹੈ ਤੇ ਹੁਣ ਮੈਂ ਚੂਸ ਚੂਸ ਕੇ ਖਾਣ ਡਈ ਵੀ ਮੁੱਕੇ ਨਾ। ਤੂੰ ਕਿਉਂ ਨਹੀਂ ਖਾਧੀ?
ਟੁੱਟ ਜੂ ਪੁੱਤ।
ਮੈਂ ਸਵਾਦ ਨਹੀਂ ਖਾਧੀ, ਮੈਨੂੰ ਓਨਲੀ ਸੌਫਟ।
ਸਵਾਦ ਨਹੀਂ ਲੱਗਦੀ, ਤੇਰਾ ਗਲਾ ਹੀ ਬੰਦ ਹੋਇਆ।
ਨਾ।
ਨਾ ਕੀ?
ਇਹ ਗਲਾ, ਮੇਰਾ ਗਲਾ ਬੰਦ ਨਹੀਂ ਹੈ, ਮੇਰਾ ਗਲਾ ਖੁੱਲਾ।
ਐਵੇਂ ਖੁੱਲਾ?
ਲਾਗੇ ਬੰਨੇ ਲੱਭੇ ਤੇ ਨਾ ਦੇ ਉਹ ਚੀਜ਼ ਪਸੰਦ ਹੁੰਦੀ ਇਹਨੂੰ।
ਹੈਂ?
ਮੈਂ ਜਿਹੜੀ ਲਾਗੇ ਬੰਨੇ ਮਿਲਦੀ ਨਹੀਂ, ਉਹ ਚੀਜ਼ ਪਸੰਦ ਹੁੰਦੀ ਇਹਨੂੰ।
ਆਹੋ।
ਆਹ ਚੀਜ਼ ਖਾਣੀ ਚਾਹੀਦੀ ਬਾਅਦ ਵਿੱਚ।
ਇਹਨੇ ਖਾਣਾ ਦਾ ਪੀਜ਼ਾ ਤੇ ਇਹ ਤੇ ਉਹ।
ਨਹੀਂ, ਮੈਂ ਖਾਧੀ ਆ, ਮੈਨੂੰ ਸਵਾਦ ਲੱਗੀ ਪਰ ਮੇਰਾ ਮਨ ਨਹੀਂ ਕਰਦਾ ਉਹਨਾਂ।
ਉਹਦੇ ਯਾਰ ਵੇਖ ਵੇਖ ਕੇ ਤੇ ਚਸਕੇ ਲਾਉਣ ਡਿਆ ਵੇ।
ਉਹ ਇਹ ਤੇ ਖਾਂਦੇ ਇਦਾਂ ਵੀਡੀਓ ਬਣਾਈ ਦੀ ਖਾਣ ਲੱਗਿਆ।
ਵੇ ਖਾਣ ਲੱਗਿਆ ਤੇ ਬਣਾਈ ਦੀ, ਪਤਾ ਲੱਗੇ ਕਿੱਦਾਂ ਖਾਈਦਾ। ਕੀ ਲਾ ਲਾ ਖਾਣ ਡਿਆ ਤੂੰ?
ਚਾਕਲੇਟ ਜੀ।
ਕਾਜੂ?
ਨਹੀਂ, ਚਿੱਟੀ ਚਾਕਲੇਟ।
ਚਾਕਲੇਟ ਲਾਈ ਉੱਤੇ। ਮੈਨੂੰ ਬਸ ਕਰ, ਕੀ ਕੱਢਣਾ ਈ ਇਹ ਚੋਂ?
ਤੀਲਾ ਕੱਢਣਾ ਤੀਲਾ।
ਤੂੰ ਐ ਹਿਸਾਬ ਨਾਲ ਤੀਲੇ ਚ ਵੀ ਰਸ ਕੱਢ ਲੈਣਾ ਜਿਹੜੇ ਹਿਸਾਬ ਨਾਲ ਨਹੀਂ ਤੂੰ।
ਤੇ ਰਸ ਹੋਣਾ ਚਾਹੀਦਾ ਇਹਦੇ ਚ, ਕਿੰਨੇ ਚਿਰ ਦਾ ਤੀਲਾ ਲੱਗਾ।
ਨਹੀਂ, ਜ਼ੋਰ ਤੇ ਭਾਬੀ ਵੀ ਪੂਰਾ ਲਾਉਣ ਡਈ ਵੇ।
ਜ਼ੋਰ ਲਾ, ਹੁਣ ਸਵਾਦ ਲੱਗਣ ਡਈ, ਹੁਣ ਤੇ ਜੀ ਨੀ ਕਰਦਾ।
ਚੱਲ ਹੋਰ ਮੰਗਾ।
ਹੋਰ ਮੰਗਾ ਲਈਏ।
ਹੁਣ ਮੁੰਡੇ ਨਾ ਹੀ ਮੁੱਕੇ ਤੇ ਚੰਗੀ ਗੱਲ ਆ।
ਹੋਰ ਮੰਗਾ।
ਸਹੀ ਗੱਲ ਵਾ।
ਹੋਰ ਮੰਗਾ ਲੈਨੇ।
ਥੋੜੀ ਰਹਿੰਦੀ ਜਾਂਦੀ ਹੈ ਨਾ।
ਹਾਂ, ਸਹੀ ਗੱਲ ਹੈ।
ਜੀ ਕਰਦਾ ਵਾ ਵੀ।
ਮੋਗੀ ਹੋ ਹੁਣ ਸੰਗ ਚ ਤੀਲਾ ਹੀ ਨਾ ਮਾਰ ਲਈ।
ਆ ਹੁਣ ਆਪਣੇ ਮੀਡੀ ਵਾਲਾ ਵੀ ਲੈ ਜਾ।
ਆ ਵੀ ਲੈ ਕੇ ਜਾ ਹਾਂ।
ਆ ਵੀ ਲੈ ਜਾ ਹੁਣ ਇਕੱਠੀ। ਉਹ ਤਾਈ ਵਾਲਾ ਵੀ ਲੈ।
ਛੁਟਕਾਰਾ।
ਤਾਈ ਵਾਲਾ ਵੀ ਲੈ ਲਾ।
ਇਹਨਾਂ ਨੂੰ ਹੁਣ ਸਾਹ
ਉਹ ਤਾਈ ਵਾਲਾ ਵੀ ਲੈ ਲਾ।
ਆਹੋ।
ਮੁੱਕ ਗਈ
ਹੁਣ ਟੁੱਟੀ ਡਸਟਬਿਨ ਤੇ ਦੇ ਇੱਧਰ ਉੱਧਰ ਚਲ ਗਏ।
ਇੱਕ ਆ ਵੀ ਇੱਧਰ ਵੀ ਲੈ ਜਾ।